ਕਦੀ ਕਾਰਵਾਈ ਹੋਈ ਬਲਾ ਇਹ ਜੀ ਆਪਣੀ ਨੋਟ ਟੋਰੈਂਸ ਰੋਡ ਤਾਂ ਅੰਦਰਾ ਰੋਡ ਨੂੰ ਖੋ ਸਕੀਤਾ ਗਿਆ ਜੀ ਉੱਥੇ ਜਿਹੜੀ ਆ ਗੱਡੀ ਸੀ ਜੀ ਇਹ ਦੋ ਤਿੰਨ ਸਾਲ ਤੋਂ ਖੜੀ ਸੀ ਠੀਕ ਹੈ ਜੀ ਇਹ ਗੱਡੀ ਆ ਜਿਹੜੀ ਵੀ ਟ੍ਰਾਫਿਕ ਤੇ ਰੋਡ ਘੱਟ ਚੌੜੀ ਹੋਣ ਕਾਰਨ ਇਹ ਗੱਡੀ ਆ ਸਾਈਡ ਤੇ ਕਰਵਾਈ ਗਈ ਹੈ ਬਾਕੀ ਜਿਹੜੇ ਲੋਕਾਂ ਨੇ ਬੋਟ ਵਗੈਰਾ ਬਾਹਰ ਲਗਾਏ ਹੋਏ ਆ ਜੀ ਜੀ ਉਹਨਾਂ ਨੂੰ ਲਹਾ ਰਹੇ ਆ ਤੇ ਬਾਕੀ ਜਿਹੜੀਆਂ ਰੇਹੜੀਆਂ ਵਗੈਰਾ ਲੱਗੀਆਂ ਨੇ ਉਹਨਾਂ ਨੂੰ ਕਹਿ ਰਹੇ ਆ ਵੀ ਤੁਸੀਂ ਰੋਡ ਤੇ ਨਾ ਲਗਾਓ ਕੋਈ ਫੁੱਲੀ ਪਾਰਕ ਵਗੈਰਾ ਦੇਖ ਕੇ ਉੱਥੇ ਤੁਸੀਂ ਰੇਹੜੀ ਲਗਾਓ ਠੀਕ ਹੈ ਤੇ ਆਮ ਆਵਾਜਾਈ ਟ੍ਰੈਫਿਕ ਦੇ ਵਿੱਚ ਜਿੱਦਕੇ ਆ ਰਹੇ ਜਿਹੜੀ ਜਿਹੜੀ ਰੋਡ ਦੇ ਰੇੜੀਆਂ ਰੁੜੀਆਂ ਲੱਗੀਆਂ ਇਹਨਾਂ ਨੂੰ ਵੀ ਕੋਈ ਹਾਂਜੀ ਹਾਂਜੀ ਇਹਨਾਂ ਨੂੰ ਵੀ ਕਹਿ ਰਹੇ ਆ ਇਹਨਾਂ ਸਾਈਡ ਤੇ ਕਰਵਾ ਵੀ ਲੀਆਂ ਕਾਫੀ ਕਰਵਾਈਆਂ ਵੀ ਆ ਜੀ ਠੀਕ ਹੈ ਤੁਸੀਂ ਇੱਕ ਵਾਰ ਵਾਸਤੋਂ ਮਹੀਨਾ ਪਹਿਲਾਂ ਵੀ ਐਸੀ ਇੱਕ ਵਾਰ ਨਹੀਂ ਜੀ ਅਸੀਂ ਡੇਲੀ ਆਉਨੇ ਆ ਨਹੀਂ ਨਹੀਂ ਬੱਸ ਵਧੀਆ ਕੰਮ ਕੀਤਾ ਜੀ ਲੋਕਾਂ ਨੇ ਬਹੁਤ ਤੁਹਾਡੀ ਸਾਰਨ ਸਰਾਹਣਾ ਕੀਤੀ ਹੈ ਕਹਿੰਦੇ ਬਹੁਤ ਅੱਛਾ ਕੰਮ ਕਰ ਰਹੇ ਨੇ ਫਿਰ ਅਸਾਂ ਇਹ ਟ੍ਰੈਫਿਕ ਥੋੜਾ ਪੂਰੇ ਸੰਧੀ ਰਹੇ ਤੇ ਟ੍ਰੈਫਿਕ ਕੰਟਰੋਲ ਰਹੇਗਾ ਜੀ ਜੀ ਏ ਅੱਜ ਗੱਡੀ ਕਿਹੜੀ ਚੱਕੀ ਹੈ ਇੱਕ ਕਾ ਪੀ ਵੀ 10 ਸੀ ਏ ਏ ਕੀ ਨਾਲ ਲੱਗੇ ਦੱਲੋ ਕਿ ਇਹਨੂੰ ਵਜੇ ਵਾਰਨਿੰਗ ਦੇ ਵੀ ਛੜਦਾ ਹੈ ਵਾਰਨਿੰਗ ਦਿੱਤੀ ਆ ਉਹ ਆ ਗਈ ਸੀ ਗੱਡੀ ਦੇ ਮਾਲਕ ਨੂੰ ਠੀਕ ਹੈ ਜੀ ਉਹਨਾਂ ਨੂੰ ਕਿਹਾਗਾ ਵੀ ਤੁਸੀਂ ਆਪਣੀ ਗੱਡੀ ਆਪਦੇ ਜਾਂਦਾ ਘਰ ਦੇ ਅੰਦਰ ਪਾਰਕ ਕਰੋ ਜੀ ਜੀ ਇਹ ਇੱਥੇ ਨਾ ਪਾਰਕ ਕਰੋ ਕਿਉਂਕਿ ਉੱਥੇ ਵੀ ਰੋਡ ਚੌੜੀ ਹੋਣ ਕਰ ਲੋਕਾਂ ਨੂੰ ਕਾਫੀ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਠੀਕ ਠੀਕ ਹੈ ਓਕੇ